ਮਾਚੀਵਾੜਾ ਸਾਮ ਨਗਰ ਕੌਂਸਲ ਚੋਣਾਂ ਦੇ 15 ਵਾੜਾ ਦੇ ਲਈ ਨਾਮਜ਼ਦਗੀ ਪੱਤਰ ਦਾਖਲ ਕਰਨ ਦਾ ਅੱਜ ਆਖਰੀ ਦਿਨ ਸੀ ਅਤੇ ਇਸ ਦਿਨ 68 ਉਮੀਦਵਾਰਾਂ ਨੇ ਨਾਮਜ਼ਦਗੀ ਪੱਤਰ ਦਾਖਲ ਕੀਤੇ ਚੋਣ ਅਧਿਕਾਰੀ ਬੀ.ਡੀ.ਪੀ ਰੁਪਿੰਦਰ ਕੌਰ ਅਤੇ ਨੈਤ ਤਹਿਸੀਲਦਾਰ ਦਲਵਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਕੋਲ ਵੱਖ-ਵੱਖ ਸਿਆਸੀ ਪਾਰਟੀਆਂ ਅਤੇ ਆਜ਼ਾਦ ਉਮੀਦਵਾਰਾਂ ਸਮੇਤ 68 ਵਿਅਕਤੀਆਂ ਨੇ ਨਾਮਜ਼ਦਗੀ ਪੱਤਰ ਦਾਖਲ ਕੀਤੇ ਹਨ ਉਹਨਾਂ ਨੇ ਕਿਹਾ ਕਿ ਨਾਮਜ਼ਦਗੀ ਪੱਤਰ ਦਾਖਲ ਕਰਨ ਦਾ ਕੰਮ ਸ਼ਾਂਤੀਪੂਰਵਕ ਢੰਗ ਦੇ ਨਾਲ ਸੰਪੰਨ ਹੋਇਆ ਚੋਣ ਅਧਿਕਾਰੀ ਨੇ ਦੱਸਿਆ ਕਿ ਮਾਚਿਵਾੜਾ ਸਾਹਬ ਦੇ 15 ਵਾੜਾ ਵਿੱਚ ਕੁੱਲ 18583 ਵੋਟਰ ਹਨ ਜਿਨ੍ਹਾਂ ਵਿੱਚੋਂ 9543 ਪੁਰਸ਼ ਅਤੇ 9040 ਔਰਤਾਂ ਸ਼ਾਮਲ ਹਨ ਉਨ੍ਹਾਂ ਕਿਹਾ ਕਿ ਭਲਕੇ ਨਾਮਜ਼ਦਗੀ ਪੱਤਰ ਦਾਖਲ ਕਰਨ ਵਾਲਿਆਂ ਦੇ ਦਸਤਾਵੇਜ਼ਾਂ ਦੀ ਜਾਂਚ ਹੋਵੇਗੀ 14 ਦਸੰਬਰ ਨੂੰ ਕੋਈ ਵੀ ਉਮੀਦਵਾਰ ਆਪਣਾ ਨਾਮਜ਼ਦਗੀ ਪੱਤਰ ਵਾਪਸ ਲੈ ਸਕਦਾ ਹੈ ਜਿਸ ਤੋਂ ਬਾਅਦ 4 ਵਜੇ ਚੋਣ ਲੜਨ ਵਾਲੇ ਉਮੀਦਵਾਰਾਂ ਦੀ ਸੂਚੀ ਜਾਰੀ ਕਰ ਦਿੱਤੀ ਜਾਵੇਗੀ ਬਲਾਕ ਪ੍ਰਧਾਨ ਆ ਪ੍ਰਮਿੰਦਰ ਤਵਾੜੀ ਬਲਾਕ ਕਾਂਗਰਸ ਮਾਚਿਵਾੜਾ ਸਾਹਬ ਤੋਂ ਟੋਟਲ ਇੱਥੇ 15 ਵਾਰਡ ਸੀਗੇ 15 ਵਾਰਡਾਂ ਦੇ ਵਿੱਚੋਂ 14 ਵਾਰਡਾਂ ਦੇ ਵਿੱਚ ਅਸੀਂ ਕੈਂਡੀਡੇਟ ਜਿਹੜੇ ਅਮਨ ਡਿਸਟ੍ਰਿਬਿਊਟ ਕਰ ਦਿੱਤੇ ਗਏ ਨੇ ਜਿਹੜੇ ਕਿ ਬੜੇ ਵਧੀਆ ਤੇ ਸਾਫ਼ ਸੁਥਰੇ ਅਖਰੇ ਸ਼ਹਿਰ ਨੂੰ ਅੱਗੇ ਲੈ ਕੇ ਜਾਣ ਵਾਲੇ ਕੈਂਡੀਡੇਟਰ ਹੈ ਸਾਡੇ ਵਾਰਡ ਨੰਬਰ 14 ਦੇ ਵਿੱਚ ਕਿਸੇ ਸਾਡੀ ਤਕਨੀਕੀ ਕਿਸੇ ਕੋਈ ਮਿਸਟੇਕ ਕਰਕੇ ਇੱਕ ਕੈਂਡੀਡੇਟ ਸਾਡਾ ਜਿਹੜਾ ਰਹਿ ਗਿਆ ਇਹ ਬੜਾ ਵਧੀਆ ਕੈਂਡੀਡੇਟ ਸੀਗਾ ਉਹ ਵੀ ਉਸ ਕਰਕੇ ਸਾਡਾ ਕਿਸੇ ਕਾਰਨ ਕਰਕੇ ਰਹਿ ਗਿਆ ਤੇ ਬਾਕੀ ਜਿਹੜੇ ਕੈਂਡੀਡੇਟ ਨੇ ਸਾਡੇ ਜਿਹੜੇ 14 ਦੇ 14 ਉਹ ਚੰਗੀ ਲੀਡ ਲੈ ਕੇ ਜਿੱਤਣ ਵਾਲੇ ਕੈਂਡੀਡੇਟ ਨੇ ਸਾਰੇ ਤੁਹਾਡੇ ਸਭ ਕਿਹੜੇ ਮੁੱਦੇ ਨੂੰ ਲੈ ਕੇ ਲੜਦੇ ਮੁੱਦਾ ਤਾਂ ਸਾਡੇ ਕੋਲ ਜਿਹੜਾ ਕਾਂਗਰਸ ਪਾਰਟੀ ਦਾ ਅਜੰਡਾ ਹੈ ਪੂਰੇ ਹਿੰਦੁਸਤਾਨ ਪੰਜਾਬ ਤੇ ਮਰਛਵਾੜੇ ਬਲਾਕ ਦਾ ਇੱਕਿਆਸੀ ਵਿਕਾਸ ਦੇ ਨਾਂ ਤੇ ਇਲੈਕਸ਼ਨ ਅਸੀਂ ਲੜਦੇ ਆ ਪਹਿਲਾਂ ਵੀ ਕਾਂਗਰਸੀਆਂ ਜਦੋਂ ਸਰਕਾਰਾਂ ਰਹੀਆਂ ਨੇ ਵੱਡੇ ਪੱਧਰ ਤੇ ਵਿਕਾਸ ਕੀਤਾ ਹੁਣ ਵੀ ਜਿਹੜਾ ਅਸੀਂ ਵਿਕਾਸ ਆ ਉਹ ਕਾਂਗਰਸ ਦੇ ਜਿਹੜੇ 14 ਕੈਂਡੀਡੇਟ ਜਿਤਾ ਕੇ ਉਹਨਾਂ ਦਾ ਪ੍ਰਧਾਨ ਬਣਾ ਕੇ ਅਸੀਂ ਜਿਹੜਾ ਸ਼ਹਿਰ ਦਾ ਵਿਕਾਸ ਹੈ ਤੇ ਜਿਹੜੇ ਸ਼ਹਿਰ ਦੇ ਵਿੱਚ ਕ腐ਸ਼ਨ ਦਾ ਬੋਲ ਵਾਲਾ ਅਸੀਂ ਉਹਨੂੰ ਖਤਮ ਕਰਾਂਗੇ ਗੱਲ ਕਰੀਏ ਵੀ ਸਰਕਾਰ ਦੇ ਕੋਲ ਸਾਲ ਦਾ ਟਾਈਮ ਸੀ ਕਿਉਂਕਿ ਭੰਗ ਹੋ ਚੁੱਕੀ ਸੀ ਪਹਿਲਾਂ ਕਿਵੇਂ ਦੇ একদম ਹੀ ਸਰਕਾਰ ਦੀ ਨਲੈਕੀ ਸੀ ਕੋਈ ਵਿਕਾਸ ਨਹੀਂ ਹੋਇਆ ਸਾਲ ਦੇ ਵਿੱਚ ਦੇਖੋ ਸਰਕਾਰ ਜਿਹੜੀ ਹੁਣ ਸਰਕਾਰ ਚੱਲਦੀ ਆ ਕੋਈ ਕਿਸੇ ਨੂੰ ਲੱਗੇ ਨਹੀਂ ਰਹੀ ਸਰਕਾਰ ਨਾਲ ਦੀ ਚੀਜ਼ ਆ ਅੱਜ ਮੱਛਵਾੜੇ ਸ਼ਹਿਰ ਦੀ ਗੱਲ ਕਰ ਲਓ ਕਾਂਗਰਸ ਦਾ ਬੜਾ ਬੋਲਬਾਲਾ ਲੋਕ ਬੜੀਆਂ ਉਮੀਦਾਂ ਲਾਈ ਬੈਠੇ ਨੇ ਜੇ ਸਰਕਾਰ ਨੇ ਕੋਈ ਕੰਮ ਕੀਤਾ ਹੁੰਦਾ ਤਾਂ ਜਿਹੜੇ ਸਾਨੂੰ ਇੱਕ ਇੱਕ ਵਾਰਡ ਦੇ ਵਿੱਚੋਂ ਚਾਰ ਚਾਰ ਕੈਂਡੀਡੇਟ ਨਾ ਸਾਡੇ ਕੋਲ ਹੁੰਦੇ ਅਸੀਂ ਬਹੁਤ ਸਾਰੇ ਕੈਂਡੀਡੇਟ ਸਾਡੇ ਤੋਂ ਗੁੱਸੇ ਵੀ ਹੋਏ ਨੇ ਪਰ ਉਹਨਾਂ ਨੂੰ ਜੇ ਟਿਕਟ ਇੱਕ ਵਾਰ ਦੇ ਵਿੱਚੋਂ ਕਾਂਗਰਸ ਇੱਕ ਹੀ ਪਾਰਟੀ ਇੱਕ ਹੀ ਮੈਂਬਰ ਨੂੰ ਦੇ ਸਕਦੀ ਆ ਸੋ ਅਸੀਂ ਉਹਨਾਂ ਨੂੰ ਵੀ ਜਿਹੜਾ ਮਨਾ ਕੇ ਅਸੀਂ ਸਾਡੇ ਚੱਲਣਗੇ ਇੱਕ ਨਾ ਨਾਰ ਚੱਲਣਗੇ 14 ਸੀਟਾਂ ਅਸੀਂ ਛਾਂ ਨਾਲ ਜਿੱਤਾਂਗੇ ਲੋਕ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਫਫਤਾ ਦੇਣ ਨੂੰ ਬੈਠੇ ਨੇ ਕਾਂਗਰਸ ਪਾਰਟੀ ਮੰਡੀ ਮжоਰਿਟੀ ਮਾਛਵਾੜਾ ਸ਼ਹਿਰ ਦੇ ਵਿੱਚੋਂ ਲੈ ਕੇ ਨਿਕਲੇਗੀ ਜਿਹੜੇ ਸਾਡੇ ਕੈਂਡੀਡੇਟ ਵੀ ਨੇ ਬੜੇ ਐਕਸਪੀਰੀਅੰਸ ਨੇ ਬੜੇ ਪੁਰਾਣੇ ਨੇ ਸਾਰੇ ਮੈਨੂੰ 6 ਕੈਂਡੀਡੇਟ ਤਾਂ ਸਾਡੇ ਸਾਬਕਾ ਐਮਸੀ ਜਿਹੜੇ 6-6 ਵਾਰ ਦੇ ਜਿੱਤੇ ਨੇ ਦੋ ਆਪਣੇ ਐਮਸੀ ਸਾਡੇ ਉਹਨਾਂ ਦੇ ਵਿੱਚ ਨੇ ਜਿਹੜੇ ਕਦੇ ਜਿਨ੍ਹਾਂ ਨੇ ਅੱਜ ਤੱਕ ਹਾਰ ਦਾ ਮੂੰਹ ਨਹੀਂ ਦੇਖਿਆ ਵੱਡੀ ਲੀਡ ਲੈ ਕੇ ਇਸ ਵਾਰ ਫੇਰ ਜਿੱਤਣ ਗਏ ਸੀ ਸਾਰਾ ਸ਼ਹਿਰ ਜਿੱਤਾਂਗਾ ਮੈਂ ਸਾਰਿਆਂ ਨੂੰ ਇਹੀ ਕਹਾਂਗਾ ਬੇਨਤੀ ਹੂਆ ਤੁਹਾਨੂੰ ਪਤਾ ਹੀ ਹੈ ਵੀ 5 ਸਾਲ ਦਾ ਮੌਕਾ ਮੰਗਿਆ ਸੀਗਾ ਤੇ ਮੈਂ ਬੜੇ ਮਾਨ ਨਾਲ ਕਹਿੰਦਾ ਵੀ ਮਛੂਰਾਂ ਸਾਹਿਬ ਦੇ ਲੋਕਾਂ ਨੇ ਜਾਂ ਪੂਰੇ ਹਲਕੇ ਸਿਵਰਾਲੇ ਨੇ ਸਾਨੂੰ ਮਾਨ ਨਾਲ ਜਿਤਾਇਆ ਤੇ ਅਸੀਂ ਪੂਰੇ ਕੰਮ ਕੀਤੇ ਨੇ ਤੇ ਕੰਮ ਦੇ ਆਧਾਰ ਤੇ ਬੋਟਾਂ ਨੂੰ ਲੈ ਵਾਸਤੇ ਮਛੂਰ ਦੇ ਲੋਕਾਂ ਕੋਲ ਜਾ ਰਹੇ ਹਾਂ ਤੇ ਉਹਨਾਂ ਨੂੰ ਇਹੀ ਬੇਨਤੀ ਕਰੂੰਗਾ ਵੀ ਜਿਹੜੇ 5 ਸਾਲ ਦਾ ਮਾਫਾ ਉਹਨਾਂ ਤੋਂ ਮੰਗਿਆ ਸੀਗਾ ਇਹ ਜਿਹੜੀ ਇੱਕ ਸੇਵਾ ਨਗਰ ਕੌਂਸਲ ਵਾਲੀ ਇਹ ਵੀ ਸਾਡੇ ਹਿੱਸੇ ਬਣਦੀ ਆ ਤੇ ਇਹੀ ਕਹਿੰਦੇ ਆ ਵੀ ਜਿਹੜੇ ਕੀਤੇ ਕੰਮ ਨੇ ਉਹਨਾਂ ਨੂੰ ਦੇ ਦੇ ਸਾਨੂੰ ਵੱਧ ਤੋਂ ਵੱਧ ਵੋਟਾਂ ਤੇ ਜਿਤਾਉਣ ਸਾਰੇ ਮਛੂਰਾਂ ਦੇ ਤੇ ਅਸੀਂ ਮਾਨ ਮਹਿਸੂਸ ਕਰਾਂਗੇ ਗੈਪ ਨੂੰ ਦੇਖਿਆ ਜਾ ਰਿਹਾ ਵੀ 1.5 ਸਾਲ ਦਾ ਗੈਪ ਹੈ ਗੜਕਾਂ ਦੇ ਵਿੱਚ ਕੋਸਾ ਅੰਦਰ ਪਹੁੰਗਾ ਕੋਸਾ ਨਹੀਂ ਦੇਖੋ ਉਹਦਾ ਕੁਦਰਤੀ ਜਿਹਾ ਸੁਭਾਅ ਤੌਰ ਤੇ ਮਨੋ ਇੱਕ ਆਪਣੇ ਨਹੀਂ ਸਾਰੇ ਪੰਜਾਬ ਦੇ ਵਿੱਚ ਇਹ ਲੇਟ ਹੋਈਆਂ ਨੇ ਉਹਦਾ ਕਾਰਨ ਕੁਝ ਰਹੇ ਹੋਣਗੇ ਤੇ ਪਰ ਇਹ ਆ ਵੀ ਸਾਡੇ ਜਿਹੜੇ ਕੰਮ ਆ ਜਿਹੜੇ ਅਸੀਂ ਨਾਲ ਦੀ ਨਾਲ ਕਰਦੇ ਰਹੇ ਆ ਤੇ ਉਹ ਉਹਨਾਂ ਦੇ ਉੱਪਰ ਉਹਨਾਂ ਦੇ ਆਧਾਰ ਤੇ ਅਸੀਂ ਵੋਟ ਮੰਗ ਕੇ ਇੱਥੇ ਵੱਧ ਤੋਂ ਵੱਧ ਸਿੱਟਾ ਜਿੱਤਾਂਗੇ ਕੀ ਲੱਗਦਾ ਕਿੰਨੀਆਂ ਸੀਟਾਂ ਦੇ ਵਿੱਚ ਕਾ ਫਿਰੋਗੇ ਦੇਖੋ ਇਹ ਆਈਡੀਆ ਹੈਗਾ ਵੀ ਲਗਭਗ 13 ਤੋਂ 14 ਸੀਟਾਂ ਦਾ ਮੈਨੂੰ ਅਨੁਮਾਨ ਹੈਗਾ ਜਿਲ੍ਹਾ ਦੇ ਵਿੱਚ ਟੋਟਲ 15 ਸੀਟਾਂ ਨੇ ਤੇ ਮੇਨ ਕੰਮ ਹੋਣ ਵਾਲਾ ਜਿਹੜਾ ਤੁਹਾਡੀ ਕਮੇਟੀ ਦੇ ਵਿੱਚ ਜਿਹੜੇ ਕੀਤੇ ਜਾਣਗੇ ਜਿਹੜੇ ਰਹਿੰਦੇ ਨੇ ਉਸ ਕੰਮ ਮਤਲਬ ਪਾਸ ਹੋਏ ਨੇ ਜਿਵੇਂ ਮੈਂ ਗੱਲ ਕਰਾਂ ਹਾਕੀ ਦਾ ਸਟੇਡੀਅਮ ਹੈ ਜਿਹਦੇ ਵਾਸਤੇ 3 ਕਰੋੜ ਰੁਪਏ ਮਨਜ਼ੂਰ ਹੋਇਆ ਸਿਰਫ ਉਸ ਕਾਰਨ ਕਰਕੇ ਉਹਦਾ ਪਹੁੰਚੀ ਲੱਗਿਆ ਹੈਗਾ ਆਪਣੇ ਟੈਂਡਰ ਵੀ ਨਹੀਂ ਹੋਇਆ ਹੈਗਾ ਇਹ ਇੱਕ ਪਾਣੀ ਦੀ ਸਪਲਾਈ ਹੈ ਜਿਹੜੀ ਨਹਿਰ ਤੋਂ ਚੱਕ ਕੇ ਪੂਰੇ ਸ਼ਹਿਰ ਨੂੰ ਸਪਲਾਈ ਹੋਣੀ ਹੈ ਜਿਹਦਾ ਟੈਂਡਰ ਲਗਭਗ 6-7 ਵਾਰ ਲੱਗਿਆ ਪਰ ਟੈਂਡਰ پاس ਨਹੀਂ ਹੋਇਆ ਜਿਹੜੀ ਲਗਭਗ 27 ਕਰੋੜ ਦਾ ਇਹ ਪ੍ਰੋਜੈਕਟ ਹੈ ਜਿਹੜਾ ਨਹਿਰ ਚੋਂ ਪਾਣੀ ਚੱਕ ਕੇ ਸਾਰੇ ਸ਼ਹਿਰ ਵਾਸੀਆਂ ਨੂੰ ਸਪਲਾਈ ਕਰਨਾ ਤੇ ਬਾਕੀ ਕਾਫੀ ਕੁਝ ਪਿਆ ਮੈਂ ਤਾਂ ਬੜੇ ਮਾਨ ਨਾਲ ਕਹਿੰਦਾ ਵੀ ਇੱਥੇ ਮੰਨੋ ਰੁਪਇਆ 5-6 ਕਰੋੜ ਦਾ ਸਾਡੇ ਅਕਾਊਂਟ ਦੇ ਵਿੱਚ ਵੀ ਪਿਆ ਹੈਗਾ ਮਥਵਰ ਸਿੰਘ ਸਾਹਿਬ ਦੇ ਕੋਈ ਦਿੱਕਤ ਨਹੀਂ ਹੈਗੀ ਇਹੋ ਜੀ ਤੇ ਸਾਰੇ ਕੰਮ ਜਿੰਨੇ ਹੈਗੇ ਨੇ ਲਗਭਗ ਪੂਰੇ ਹੋਏ ਨੇ ਤੇ ਕੋਈ ਵੀ ਅਜਿਹ ਦਿਖਣ ਦੇ ਕੰਮ ਪਿੱਛੇ ਰਹੇ ਹੋ। ਭਾਰਤ ਜਨਤਾ ਪਾਰਟੀ ਦੇ ਅਸੀਂ ਅੱਜ ਪਹਿਲੀ ਸੂਚੀ ਜਿਹੜੀ ਸੀ ਸਾਡੀ ਅਸੀਂ ਕੱਲ ਜਾਰੀ ਕੀਤੀ ਸੀਗੀ। ਅੱਜ ਅਸੀਂ 7 ਕੈਂਡੀਡੇਟਸ ਦੇ ਨਾਮੀਨੇਸ਼ਨ ਫਾਈਲ ਕੀਤੇ ਆ। ਭਾਰਤ ਜਨਤਾ ਪਾਰਟੀ ਨੇ 7 ਵਾਰਡ ਵਿੱਚੋਂ ਆਪਣੇ ਬੰਦੇ ਅਸੀਂ ਖੜੇ ਕੀਤੇ ਆ। ਲੀਹਲ ਸਾਹਿਬ ਤੁਸੀਂ ਲੀਹਲ ਸਾਹਿਬ ਸਾਡੇ 6 ਨੰਬਰ ਵਾਰਡ ਤੋਂ ਨੇ। ਬਾਕੀ ਸਾਰੇ ਵੀ ਅਸੀਂ ਲਾਏ ਆ ਕੈਂਡੀਡੇਟ ਅੱਛੇ ਕੈਂਡੀਡੇਟ ਚੁਣ ਕੇ ਲਾਏ ਆ ਜਿਹੜੇ ਲੋਕਾਂ ਦੇ ਵਿੱਚ ਵਿਚਰਦੇ ਆ। ਅਰ ਬਾਕੀ ਵਾੜਾਂ ਦੇ ਵਿੱਚ ਵੀ ਸਾਡੇ ਦਰਵਾਜ਼ੇ ਖੁੱਲੇ ਆ ਸਾਰਿਆਂ ਲਈ ਜਿਹੜੇ ਲੋਕ ਭਾਰਤ ਦੀ ਪ੍ਰਭੂ ਸੱਤਾ ਤੇ ਖੰਡਾ ਵਿੱਚ ਯਕੀਨ ਰੱਖਦੇ ਆ ਜਿਹੜੇ ਲੋਕ ਭਾਰਤ ਦੇ ਸੰਵਿਧਾਨ ਦੇ ਵਿੱਚ ਯਕੀਨ ਰੱਖਦੇ ਆ ਉਹਨਾਂ ਦੀ ਅਸੀਂ ਮਤਤ ਕਰ ਵੀ ਸਕਦੇ ਆ ਤੇ ਮਤ ਲੈ ਵੀ ਸਕਦੇ ਆ ਸਾਡੀ ਇਹਦੇ 'ਚ ਕੋਈ ਦੋਚਿੱਤੀ ਨਹੀਂ ਹੈ ਕਿ ਅਸੀਂ ਤਗੜੇ ਹੋ ਕੇ ਕਿਉਂਕਿ ਔ ਤੁਸੀਂ ਹੁਣ ਦੇਖਿਆ ਪਿਛਲੇ ਸਮੇਂ ਦੇ ਵਿੱਚ ਜੇ ਪੰਜਾਬ ਦੇ ਵਿੱਚ ਕੋਈ ਵੀ ਡਵੈਲਪਮੈਂਟ ਦੀ ਗੱਲ ਚੱਲਦੀ ਹੈ ਚਾਹੇ ਵਿੱਤ ਕਮਿਸ਼ਨ 15ਵਾਂ ਵਿੱਤ ਕਮਿਸ਼ਨ ਬਣਾਇਆ ਚਾਹੇ 14ਵਾਂ ਵਿੱਤ ਕਮਿਸ਼ਨ ਉਹ ਵੀ ਪੈਸੇ ਸੈਂਟਰ ਤੋਂ ਆ ਰਹੇ ਆ ਜੇ ਨਰੇਕਾ ਸਕੀਮ ਚੱਲਦੀ ਹੋਵੇ ਸੈਂਟਰ ਵੱਲੋਂ ਆ ਰਹੀ ਹੈ ਪਿਛਲੇ 2020 ਤੋਂ ਕਰੋਨਾ ਤੋਂ ਬਾਅਦ ਜੇ ਕਣਕ ਗਰੀਬ ਪਰਿਵਾਰਾਂ ਨੂੰ ਮਿਲ ਰਹੀ ਹੈ ਤਾਂ ਵੀ ਸਾਰੀ ਕਣਕ ਸੈਂਟਰ ਗਵਰਨਮੈਂਟ ਵੱਲੋਂ ਵਾਲੀ ਬੇਸ਼ੱਕ ਫੋਟੋ ਥੈਲਿਆਂ ਤੇ ਕਣਕ ਵਾਲੇ ਤੇ ਭਗਵੰਤ ਮਾਨ ਜੀ ਦੀ ਲੱਗੀ ਹੈ ਪਰ ਉਹ ਕਣਕ ਜਿਹੜੀ ਹੈ ਸੈਂਟਰ ਵੱਲੋਂ ਆ ਰਹੀ ਹੈ ਕਿੰਨੀਆਂ ਸੀਟਾਂ ਤੇ ਅਸੀਂ ਟੋਟਲ ਜੀ 7 ਸੀਟਾਂ ਤੇ ਅੱਜ ਜਿਹੜੇ ਨੋਮੀਨੇਸ਼ਨ ਫਾਈਲ ਕਰ ਦਿੱਤੇ ਆ ਅ ਵਿਚ ਗਿਆ ਸਾਈ ਲਗਾਈ ਜਾ ਰਹੀ ਹੈ ਵੀ ਅਕਾਲੀ ਦਲ ਨਾਲ ਭਾਈਵਾਲੀ ਹੈ ਤੁਹਾਡੀ ਪਾਰਟੀ ਉਹਦੇ ਵਿੱਚ ਵੀ ਕੈਂਡੀਡੇਟ ਹੈ ਦੇਖੋ ਅਕਾਲੀ ਦਲ ਤੇ ਭਾਜਪਾ ਦਾ ਸਮਝੌਤਾ ਰਿਹਾ 27 ਸਾਲ ਸਾਡੇ ਲਈ ਕੋਈ ਅਕਾਲੀ ਦਲ ਅਸ਼ੂਤ ਨਹੀਂ ਹੈ ਪਰ ਜਿਹੜੀਆਂ ਨੀਤੀਆਂ ਕਰਕੇ ਜਿਹੜੀਆਂ ਗਲਤ ਗੱਲਾਂ ਕਰਕੇ ਭਾਰਤੀ ਜਨਤਾ ਪਾਰਟੀ ਨੇ ਅਲੱਗ ਇਲੈਕਸ਼ਨ ਲੜੀ ਹੈ ਅੱਜ ਅਕਾਲੀ ਦਲ ਨੂੰ 9% ਵੋਟ ਪਈ ਹੈ ਲੋਕ ਸਭਾ ਵਿੱਚ ਸਾਨੂੰ 18.5% ਵੋਟ ਪਈ ਹੈ ਅੱਜ ਅਕਾਲੀ ਦਲ ਨੇ ਜਿਹੜੀਆਂ 2-4 ਜਿਮਣੀ ਚੋਣਾ ਹੋਈਆਂ ਉੱਤੇ ਬਾਈਕਾਟ ਕੀਤਾ ਅਸੀਂ ਉੱਥੇ 18-18000 12-12 15-15000 ਵੋਟਰ ਲੈ ਕੇ ਨਿਕਲੇ ਆ ਅੱਜ ਭਾਰਤੀ ਜਨਤਾ ਪਾਰਟੀ ਦੇ ਵੱਲ ਲੋਕ ਦੇਖ ਰਹੇ ਆ ਅੱਜ ਨਰਿੰਦਰ ਭਾਈ ਮੋਦੀ ਦੀਆਂ ਨੀਤੀਆਂ ਲਈ ਅੱਜ ਮੈਂ ਤੁਹਾਨੂੰ ਪ੍ਰੈਕਟੀਕਲ ਦੱਸਾਂ ਇੱਕ ਬਤੌਰ ਪ੍ਰੋਫੈਸਰ ਗੱਲ ਕਰ ਰਿਹਾ ਐਜੂਕੇਟਿਡ ਦੇ ਤੌਰ ਤੇ ਗੱਲ ਕਰ ਰਿਹਾ ਅੱਜ ਪੰਜਾਬ ਨੂੰ ਮੋਦੀ ਸਾਹਿਬ ਦੀ ਲੋੜ ਹੈ ਮੋਦੀ ਸਾਹਿਬ ਨੂੰ ਪੰਜਾਬ ਦੀ ਲੋੜ ਨਹੀਂ ਹੈਗੀ ਮੈਂ ਤੁਹਾਨੂੰ ਪ੍ਰੈਕਟੀਕਲ ਗੱਲ ਦੱਸ ਰਿਹਾ ਜੇ ਪੰਜਾਬ ਨੂੰ ਪੈਰਾਂ ਭਰ ਲੈ ਕੇ ਆਉਣਾ ਹੈ ਪੰਜਾਬ ਦੀ ਤਰੱਕੀ ਕਰਨੀ ਹੈ ਪੰਜਾਬ ਦੀ ਸਨਤ ਨੂੰ ਨੁਨਤ ਕਰਨਾ ਹੈ ਪੰਜਾਬ ਦੇ ਨੌਜਵਾਨਾਂ ਨੂੰ ਰੋਜ਼ਗਾਰ ਦੇਣਾ ਹੈ ਡਵੈਲਪਮੈਂਟ ਕਰਨੀ ਜਿਹੜੀ ਤੁਸੀਂ ਗੱਲ ਕਰੀ ਡਵੈਲਪਮੈਂਟ ਹੋਊਗੀ ਕਿਵੇਂ ਯਾਰ ਜਦੋਂ ਰੈਵਨਿਊ ਨਹੀਂ ਹੈ ਸਾਡੇ ਕੋਲ ਬਾਕੀ ਸੀਟਾਂ ਤੇ ਕਦੋਂ ਉਮੀਦਵਾਰ ਆਣਗੇ ਅਸੀਂ ਮੈਨੂੰ ਲੱਗਦਾ ਹੁਣ ਥੋੜੀ ਦੇਰ ਦੇ ਵਿੱਚ ਤੁਹਾਨੂੰ ਇੱਕ ਪ੍ਰੈਸ ਕਾਨਫਰੰਸ ਹੋਰ ਤੁਹਾਡੇ ਨਾਲ ਕਰਾਂਗੇ ਮੈਨੂੰ ਲੱਗਦਾ ਘੰਟੇ ਕਦੇ ਵਿੱਚ ਵਿੱਚ ਅਸੀਂ ਤੁਹਾਡੇ ਨਾਲ ਕੀ ਲੱਗਦਾ ਵੀ ਮਛਵਾੜ ਦੇ ਲੋਕ ਫਤਵਾ ਦੇਣਗੇ ਮਾਛੀਵਾੜਾ ਸਾਭ ਦੇ ਲੋਕ ਤਾਂ ਜੀ ਮੈਂ ਕਹਿੰਨਾ ਜੀ ਦੀਵੇ ਬਾਲ ਕੇ ਵੇਟ ਕਰ ਰਹੇ ਕਿ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਸਾਡੇ ਕੋਲੋਂ ਅਸੀਂ ਵੋਟਾਂ ਪਾਉਣੀ ਆ ਕਿਉਂਕਿ ਸੋ ਅੱਜ ਲਾਅ ਐਂਡ ਆਰਡਰ ਦਾ ਹਾਲਤਾ ਦੇਖੋ ਭਾਈ ਸਾਹਿਬ ਪੰਜਾਬ ਵਿੱਚ ਕੀ ਹੈ ਤੁਸੀਂ ਅਸੀਂ ਕੋਈ ਘਰ ਦੀ ਗ੍ਰਹਿਣੀ ਕੋਈ ਔਰਤ ਕੋਈ ਸੇਫ ਹੀ ਨਹੀਂ ਹੈ ਦੇਖੋ ਮਾਛੋੜਾ ਨਗਰ ਕੌਂਸਲ ਦਾ ਅੱਜ ਕਿਉਂਕਿ ਆਖਰੀ ਦਿਨ ਆ ਕੁਝ ਘੰਟੇ ਰਹਿ ਗਏ ਨੇ ਨੋਮੀਨੇਸ਼ਨ ਖਤਮ ਹੋਣ ਦੇ ਵਿੱਚ ਅਸੀਂ ਸਾਰੇ ਵਾਰਡਾਂ ਦੇ ਵਿੱਚ ਆਪਣੇ ਵਧੀਆ ਤੋਂ ਵਧੀਆ ਉਮੀਦਵਾਰ ਉਤਾਰੇ ਨੇ ਤੇ ਮੈਂ ਸ਼ਹਿਰ ਨਿਵਾਸੀਆਂ ਨੂੰ ਵੀ ਬੇਨਤੀ ਕਰਦਾ ਦੇਖੋ ਹੁਣ ਸਮਾਂ ਆ ਗਿਆ ਆਪਣੀ ਖੇਤਰੀ ਪਾਰਟੀ ਆਪਣੀ ਰੀਜਨਲ ਪਾਰਟੀ ਸ਼੍ਰੋਮਣੀ ਕਾਲੀ ਦਲ ਨੂੰ ਤਕੜਾ ਕਰਨ ਦਾ ਤੇ ਮੈਂ ਇਹ ਵੀ ਕਹਿਣਾ ਚਾਹੂੰਗਾ ਵੀ ਜੋ ਪਿਛਲੇ ਸਮੇਂ ਦੇ ਵਿੱਚ ਵੀ ਮਾਛੋੜਾ ਸ਼ਹਿਰ ਦੇ ਵਿੱਚ ਵਿਕਾਸ ਹੋਇਆ ਤਾਂ ਸ਼੍ਰੋਮਣੀ ਕਾਲੀ ਦ ਸਭ ਤੋਂ ਬਾਅਦ ਗਲੀਆਂ ਨਾਲੀਆਂ ਦਾ ਕੰਮ ਸੀਵਰੇਜ ਦਾ ਕੰਮ ਜੇ ਆਪਾਂ ਕਹੇ ਇਹ ਮਾਰਕੀਟਾਂ ਵੀ ਬੜੀਆਂ ਸੋਹਣੀਆਂ ਕੱਟੀਆਂ ਗਈਆਂ ਨੇ ਉਸੇ ਕੇਵਲ ਤੇ ਕੇਵਲ ਸ਼੍ਰੋਮਣੀ ਕਾਲੀ ਦਲ ਦੀ ਕਮੇਟੀ ਟਾਈਮ ਤੇ ਕੱਟਿਆ ਗਿਆ ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਆਓ ਰਲ ਕੇ ਸਾਥ ਦਿਓ ਅੱਜ ਜਿਹੜਾ ਨਾਮਿਨੇਸ਼ਨ ਦਾ ਦਿਨ ਚੱਲ ਰਿਹਾ ਥੋੜਾ ਢਿੱਲਾ ਜਰੂਰ ਮੈਂ ਕਹਾਵਾਂਗਾ ਕਿਉਂਕਿ ਕਾਫੀ ਸਮਾਂ ਹੋ ਗਏ ਤੇ ਲੋਕਾਂ ਨੂੰ ਖੜੇਆਂ ਨੂੰ ਥੋੜੀ ਖੱਜਲ ਖਵਾਰੀ ਹੋ ਰਹੀ ਆ 3 ਵਜੇ ਦਾ ਟਾਈਮ ਆ ਕੁਝ ਘੰਟੇ ਰਹਿ ਗਏ ਸੋ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਵੀ ਜਲਦੋਂ ਜਲਦੇ ਨਾਮਿਨੇਸ਼ਨ ਦਾ ਪ੍ਰੋਸੈਸ ਖਤਮ ਕੀਤਾ ਜਾਵੇ ਕਿ ਸੋ ਮੈਂ ਉਮੀਦ ਰੱਖਦਾ ਵੀ ਸ਼੍ਰੋਮਣੀ ਅਕਾਲੀ ਦਲ ਜਿਹੜੀ ਆ ਮਛਵੜਾ ਦੀ ਨਗਰ ਕੌਂਸਲ ਤੇ ਦੁਬਾਰਾ ਫੇਰ ਕਾਬਜ਼ ਹੋਵੇ। ਸੋ ਸਭ ਗੱਲ ਕਰੀ ਡੇਟ 1 ਸਾਲ ਤੋਂ ਪਰੋਗਿਆ ਪ੍ਰਸ਼ਾਸਨ ਲੱਗੇ। ਪ੍ਰਸ਼ਾਸਨ ਨੇ ਆਪ ਕੰਮ ਕਰ ਸਕਦਾ ਸੀ ਪਰ ਨਹੀਂ ਕੀਤਾ। ਲੋਕਾਂ ਦਾ ਕਹਿਣਾ ਸਰਕਾਰ ਜਿਹੜੀ ਮੌਕੇ ਦੀ ਐ। ਤੇ ਕੀ ਕਹਿਣਾ ਚਾਹੁੰਦੇ ਸਰਕਾਰ ਫੇਲੀਅਰ। ਤੇ ਮੈਂ ਇੱਕ ਕਹੂੰਗਾ ਪਹਿਲਾਂ ਤਾਂ ਸਭ ਤੋਂ ਵੱਡਾ ਫੇਲੀਅਰ ਆ ਜਿਹੜਾ ਡੈਮੋਕ੍ਰੇਸੀ ਦੀ ਘਟਨਾ ਇਹਨਾਂ ਨੇ ਕਤਲ ਕੀਤਾ ਜਦੋਂ ਡਿਊ ਹੋ ਗਈਆਂ ਸਾਲ ਦੇਵਾ ਸਵਾ ਸਾਲ ਹੋ ਗਿਆ ਡਿਊ ਹੋਈਆਂ ਨੂੰ ਇਲੈਕਸ਼ਨਸ। ਉਹ ਵੀ ਹਾਈ ਕੋਰਟ ਤੋਂ ਬਾਅਦ ਇਹਨਾਂ ਨੇ ਇਹ ਐਲਾਨ ਕੀਤਾ ਵੀ ਹੁਣ ਇਲੈਕਸ਼ਨਾਂ ਕਰਾਉਣੀਆਂ ਪੈਣੀਆਂ ਸੀ ਇਹਨਾਂ ਨੂੰ ਤਾਂ ਕਰਕੇ ਇਹਨਾਂ ਨੇ ਕਰਾਈਆਂ ਨੇ ਨਹੀਂ ਇਹਨਾਂ ਦੀ ਕੋਈ ਇੰਟੈਂਸ਼ਨ ਨਹੀਂ ਸੀ ਜਿਹੜੇ ਇਹਨਾਂ ਨੇ ਪ੍ਰਬੰਧਕ ਲਾਏ ਸੀ ਕਿਉਂਕਿ ਜੋ ਆਮ ਆਦਮੀ ਪਾਰਟੀ ਦੇ ਵਰਕਰ ਨੇ ਜਿਹੜੇ ਇਹਨਾਂ ਨਾਲ ਪਹਿਲਾਂ ਤੁਰੇ ਸੀ ਉਹਨਾਂ ਨੂੰ ਗਰਾਊਂਡ ਦੇ ਉੱਤੇ ਐਕਸਪੀਰੀਅੰਸ ਦੀ ਕਮੀ ਹੋਣ ਕਰਕੇ ਅਤੇ ਉਹਨਾਂ ਦਾ ਜੋ ਬਾਡਾਂ ਦੇ ਵਿੱਚ ਉਧਾਰ ਘੱਟ ਹੋਣ ਕਰਕੇ ਇਹਨਾਂ ਨੇ ਪ੍ਰਬੰਧਕ ਲਾ ਕੇ ਉਹਨਾਂ ਨੂੰ ਮੂਰੇ ਕਰਕੇ ਕੰਮ ਕਰਨ ਦੀ ਕੋਸ਼ਿਸ਼ ਕੀਤੀ ਪਰ ਵਿਕਾਸ ਦੇ ਨਾਂ ਤੇ ਕੁਝ ਨਹੀਂ ਕੀਤਾ ਆਮ ਆਦਮੀ ਪਾਰਟੀ ਹਰ ਫਰੰਟ ਤੇ ਫੇਲ ਆ ਸ਼ਹਿਰਾਂ ਦੇ ਵਿਕਾਸ ਤੋਂ ਲੈ ਕੇ ਕਾਨੂੰਨ ਵਿਵਸਥਾ ਤੱਕ ਹਰੇਕ ਚ ਫਿਲੋਸਫ ਅਕਾਲੀ ਦਲ ਦੀ ਗੱਲ ਕਰੀਏ ਤਾਂ ਇੱਥੋਂ ਕਿੰਨੇ ਕੈਂਡੀਡੇਟ ਨੇ ਜਿਹੜੇਾਰੇ ਸਾਡੇ ਜਿਹੜੇ ਇੱਥੋਂ 15 ਕੈਂਡੀਡੇਟ ਨੇ ਤੇ ਉਹਦੇ ਵਿੱਚੋਂ ਹੁਣ ਅਸੀਂ ਕਿਉਂਕਿ ਦੋ ਕੈਂਡੀਡੇਟਾਂ ਦੀ ਸਕਰੀਨਿੰਗ ਜੀ ਚੱਲ ਰਹੀ ਹੈ ਕਿਉਂਕਿ ਉੱਥੇ ਸਾਡੇ ਕੋਲ ਜ਼ਿਆਦਾ ਫੋਨ ਕਰਕੇ ਥੋੜਾ ਜਿਆਦਾ ਅਸੀਂ ਉਹਦੇ ਵਿੱਚ ਵੇਟ ਕਰ ਰਹੇ ਹਾਂ ਵੀ ਕੀ ਉਹਦਾ ਐਂਡ ਰਿਜ਼ਲਟ ਆਉਂਦਾ ਤੇ ਬਾਕੀ ਸਾਰੇ ਇੱਥੇ ਕੈਂਡੀਡੇਟ ਖੜੇ ਨੇ ਤੇ ਅਸੀਂ ਸਮੁੱਚੇ ਤੁਹਾਨੂੰ ਕਹਿਣਾ ਚਾਹਾਂਗਾ ਵੀ ਇੱਥੋਂ ਅਕਾਲੀ ਦਲ ਬਹੁਤ ਮਤ ਦੇ ਨਾਲ ਜਿੱਤੂ ਚਰਚਾ ਮੈਂ ਇਹ ਵੀ ਨੇ ਵੀ ਕਿ ਭਾਜੀਪੀ ਨਾਲ ਇੱਥੇ ਗਠਜੋੜ ਹੋ ਰਿਹਾ ਹੈ ਦੇਖੋ ਕੀ ਹੁੰਦਾ ਹੈ ਨਾ ਜਦੋਂ ਤੁਸੀਂ ਪੁਰਾਣੀ ਪਾਰਟੀ ਦੇ ਲਿੰਕ ਚ ਹੁੰਨੇ ਹੋ ਪੁਰਾਣੇ ਭੈਣ ਭਾਈ ਇੱਧਰ ਉੱਧਰ ਤੁਹਾਡੇ ਹੁੰਦੇ ਆ ਤਾਂ ਯਕੀਨਨ ਤੌਰ ਤੇ ਇੱਕ ਦੋ ਦਿਨ ਅਗਲੀਆਂ ਸਗਲੀਆਂ ਰੜੀਆਂ ਹੁੰਦੀਆਂ ਨੇ ਕਿਉਂਕਿ ਬਹੁਤ ਪੁਰਾਣਾ ਇੱਕ ਸੰਬੰਧ ਬੀਜੇਪੀ ਨਾਲ ਰਿਹਾ ਆ ਤੇ ਯਕੀਨਨ ਤੌਰ ਤੇ ਮੈਂ ਜੇ ਕਹਾ ਵੀ ਹਾਂ ਉਹਨਾਂ ਦਾ ਸਾਡੇ ਮੀਟਿੰਗਸ ਹੁੰਦੀਆਂ ਨੇ ਪਰ ਅਸੀਂ ਆਪਣੇ ਆਪਣੇ ਕੈਂਡੀਡੇਟਾਂ ਦੀ ਪੂਰਾ ਜ਼ੋਰ ਲਾ ਕੇ ਉਹਨਾਂ ਨੂੰ ਜਿਤਾਵਾਂਗੇ ਤੇ ਬਾਅਦ ਰਿਜ਼ਲਟ ਤੋਂ ਬਾਅਦ ਕੀ ਬਣਦਾ ਉਹ ਲੋਕਾਂ ਦੇ ਹੱਥ ਚ ਸਾਡੇ ਕੋਲ 68 ਨੋਮੀਨੇਸ਼ਨ ਆ ਗਏ ਮਾਜੀ 3:00 ਵਜੇ ਤੱਕ ਕਦੋਂ ਤੱਕ ਸੂਟ ਨੀਂ ਵਾਰਾ ਕਰੋ ਤੱਕ ਫਾਈਨਲ ਨਾਮਸਟ ਕਰੋ ਕੱਲ ਨੂੰ ਸਖਰੋਟ ਨਹੀਂ ਕਰਾਂਗੇ ਜੀ ਪਰਸੋਂ ਨਾਮਜ਼ਦਗੀ ਵਾਪਸ ਲੈ ਕੇ ਉਸ ਤੋਂ ਬਾਅਦ ਫਾਈਨਲਿਸਟ ਲੱਗੇਗਾ ਟੋਟਲ ਕਿੰਨੇ ਵਾਰਡ ਹੈ 15 ਕੋਈ ਬਾਅਦ ਵਿੱਚ ਬਾਤ ਨਹੀਂ ਹੈ ਮੈਡਮ ਮੈਂ ਸਮਝ ਨਹੀਂ ਨਹੀਂ ਜੀ ਸ਼ਾਂਤੀਪੁਰ ਬੋਟਰ ਵੋਟ ਟੋਟਲ ਵੋਟ ਕਿੰਨੀ ਮਾੜਾ ਚੜੀ ਟੋਟਲ 18 184583 ਹੈ ਜੀ ਇਹਦੇ ਚ 9543 ਮੇਲ ਨੇ 9040 ਫੀਮੇਲ ਨੇ ਜੀ